ਹੁਣ ਆਪਾਂ ਕਹਿੰਦੇ ਵੀ ਨਸ਼ਾ ਛੱਡੋ। ਨਸ਼ਾ ਛੱਡਣ ਦੇ ਬਹੁਤ ਜ਼ਿਆਦਾ ਕਾਰਨ ਵੀ ਸਾਨੂੰ ਦੱਸੇ ਜਾਂਦੇ ਆ। ਚਲੋ ਕਾਰਨ ਹੈਗੇ ਵੀ ਆ, ਠੀਕ ਆ, ਵੀ ਜਿਹੜੇ ਕਾਰਨਾਂ ਕਰਕੇ ਨਸ਼ਾ ਛੱਡਿਆ ਜਾ ਸਕਦਾ ਜਾਂ ਛੱਡਣਾ ਚਾਹੀਦਾ, ਕਾਰਨ ਹੈਗੇ। ਨਸ਼ਾ ਕਰਨ ਵਾਸਤੇ ਕੋਈ ਕਾਰਨ ਹੈ ਨਹੀਂ, ਪਰ ਸਾਡੇ ਦਿਮਾਗ ਦੇ ਵਿੱਚ ਕਾਰਨ ਹੈਗੇ ਆ। ਜਿਹੜਾ ਨਸ਼ਾ ਕਰਨ ਵਾਲਾ ਬੰਦਾ, ਉਹਦੇ ਦਿਮਾਗ ਦੇ ਵਿੱਚ ਨਸ਼ਾ ਕਰਨ ਦੇ ਬਹੁਤ ਕਾਰਨ ਆ, ਜਿਨ੍ਹਾਂ ਨੂੰ ਆਮ ਤੌਰ ਤੇ ਦੂਜੇ ਲੋਕ ਬਹਾਨੇ ਕਹਿੰਦੇ ਆ ਵੀ ਇਹਨੂੰ ਤਾਂ ਬਹਾਨਾ ਚਾਹੀਦਾ ਕੁਛ ਨਸ਼ਾ ਕਰਨ ਵਾਸਤੇ। ਇਹਨੂੰ ਜਿਵੇਂ ਹੀ ਬਹਾਨਾ ਮਿਲਿਆ, ਇਹਨੇ ਨਸ਼ਾ ਕਰ ਲਿਆ। ਲੋਕਾਂ ਦੀ ਨਿਗਾਹ 'ਚ ਉਹ ਬਹਾਨੇ ਆ ਤੇ ਸਾਡੀ ਆਪ ਦੀ ਨਿਗਾਹ ਦੇ ਵਿੱਚ ਉਹ ਕੀ ਆ? ਰੀਜ਼ਨ ਹੈ, ਕਾਰਨ ਹੈ। ਜਿਵੇਂ ਹੁਣੇ ਬਿੱਲੇ ਨੇ ਗੱਲ ਕੀਤੀ, ਨੰਬਰ 1 ਇਹਦੇ ਤੋਂ ਸ਼ੁਰੂ ਕਰ ਲੈਂਦੇ ਆ। ਇਹ ਕਹਿੰਦਾ ਵੀ ਰੋਕ ਟੋਕ, ਰੋਕ ਟੋਕ ਘਰਦਿਆਂ ਦੀ। ਕਿਹਦੀ? ਹਾਂਜੀ, ਘਰਦਿਆਂ ਦੀ। ਹੁਣ ਮੈਂ ਘਰਦਿਆਂ ਦੀ ਰੋਕ ਟੋਕ ਨਾਲ ਘਰਦਿਆਂ ਦੀ ਲਿਖਿਆ, ਕੱਲੀ ਰੋਕ ਟੋਕ ਨਹੀਂ ਲਿਖਿਆ। ਮਤਲਬ ਰੋਕ ਟੋਕ ਨਸ਼ਾ ਨਹੀਂ ਕਰਾਉਂਦੀ। ਰੋਕਦੇ ਟੋਕਦੇ ਤੇ ਇਹਨੂੰ ਬਾਹਰ ਇਹਦੇ ਸਾਥੀ ਵੀ ਹੋਣੇ ਆ, ਇਹਨੂੰ ਵੱਧ ਘੱਟ ਵੀ ਬੋਲਦੇ ਹੋਣੇ ਆ, ਕਿਸੇ ਨਾਲ ਨਸ਼ੇ 'ਚ ਹਿੱਸਾ ਪੈ ਗਿਆ, ਕਿਤੇ ਨਸ਼ਾ ਇਕੱਠਾ ਕਰਦੇ ਆ, ਵੱਧ ਘੱਟ ਹੋ ਗਏ, ਹੋਰ ਉੱਪਰ ਹੇਠ ਹੋ ਲਏ, ਗੁੱਸਾ ਗਿਲਾ ਹੋ ਲਏ, ਪਰ ਉਹ ਰੋਕ ਟੋਕ ਅਸੀਂ ਜਰ ਲੈਂਦੇ ਆ, ਉਹਨੂੰ ਨਹੀਂ ਅਸੀਂ ਮਨ 'ਚ ਰੱਖਦੇ। ਅਸੀਂ ਉਹਨੂੰ ਕਹਿੰਦੇ ਕੋਈ ਨਹੀਂ ਦੋਸਤ ਆ, ਇੰਨਾ ਕੁ ਚੱਲਦਾ ਭਾਈਆਂ 'ਚ, ਇੰਨਾ ਕੁ ਤਾਂ ਹੋ ਹੀ ਜਾਂਦਾ, ਚੱਲ ਇੱਥੇ ਹੋ ਗਿਆ, ਉੱਥੇ ਹੋ ਗਿਆ, ਇਹ ਕਰ ਲੈਂਦੇ। ਇਹ ਜਿਹੜਾ ਮੈਂ ਇਹ ਦੱਸ ਰਿਹਾ, ਹੋ ਸਕਦਾ ਇਹ ਜ਼ਰੂਰੀ ਨਹੀਂ ਵੀ ਬਿੱਲਾ ਵੀ ਇਹ ਚੀਜ਼ ਕਰਦਾ ਹੋਵੇ, ਠੀਕ ਆ। ਹੁਣ ਰੋਕ ਟੋਕ ਘਰਦਿਆਂ ਦੀ, ਘਰਦਿਆਂ ਦੀ ਰੋਕ ਟੋਕ ਕੀ ਹੈ ਜੀ? ਕੀ ਕਹਿੰਦੇ ਨੇ ਘਰਦੇ? ਹਾਂਜੀ, ਨਹੀਂ ਤੁਸੀਂ ਨਹੀਂ, ਬਿੱਲਾ ਹੀ ਬੋਲੋ। ਬਿੱਲਾ ਕੀ ਆ? ਨੰਬਰ 1, ਬਾਹਰ ਨਹੀਂ ਜਾਣਾ। ਹਾਂਜੀ, ਦੂਜਾ ਕੀ ਆ?
ਮੁੰਡਿਆਂ ਨਾਲ ਨਹੀਂ ਮਿਲਣਾ ਜੀ।
ਮੁੰਡਿਆਂ ਨੂੰ ਨਹੀਂ ਮਿਲਣਾ, ਮਤਲਬ ਨਸ਼ੇ ਵਾਲੇ?
ਹਾਂਜੀ, ਹਾਂਜੀ।
ਨਸ਼ੇ ਵਾਲੇ, ਹਨਾ? ਠੀਕ ਆ, ਹੋਰ?
ਬਸ ਫੋਨ ਤੇ ਕਹਿੰਦੇ ਗੱਲ ਨਹੀਂ ਕਰਨੀ ਕਿਸੇ ਨਾਲ।
ਫੋਨ ਤੇ ਤੇ ਵੀ ਸੰਪਰਕ ਨਹੀਂ ਕਰਨਾ ਨਾ, ਨਹੀਂ ਕਰਨਾ।
ਗੱਲ ਨਹੀਂ ਕਰਨੀ।
ਕਿਹਨਾਂ ਨਾਲ?
ਕਿਸੇ ਨਾਲ ਵੀ ਨਹੀਂ।
ਪੁਰਾਣੇ ਦੋਸਤਾਂ ਨਾਲ?
ਹਾਂਜੀ।
ਪੁਰਾਣੇ ਸਾਥੀਆਂ ਨਾਲ, ਹੈਂ? ਸਾਥੀਆਂ ਨਾਲ ਜਾਂ ਕਿਸੇ ਨਾਲ ਵੀ, ਇਹੀ ਆ।
ਕਿਸੇ ਨਾਲ ਵੀ। ਹੋਰ ਕੋਈ ਰੋਕ ਟੋਕ?
ਜਿੱਥੇ ਜਾਣਾ ਜੀ, ਨਾਲ ਹੀ ਜਾਣਾ ਸੀ।
ਜਿੱਥੇ ਜਾਣਾ ਉਹਨਾਂ ਨੇ ਨਾਲ ਜਾਣਾ। 4 ਨੰਬਰ ਆ ਗਿਆ, ਜਿੱਥੇ ਜਾਣਾ
ਨਾਲ ਹੀ ਜਾਣਾ।
ਨਾਲ ਹੋਵੇਗਾ ਕੋਈ, ਹੈ ਨਾ?
ਹਾਂਜੀ।
ਹੋਰ ਜੀ 5 ਨੰਬਰ।
2-2 ਮਿੰਟ ਬਾਅਦ ਫੋਨ ਲਾਉਂਦੇ ਰਹਿੰਦੇ ਜੀ।
ਜੇ ਚਲੇ ਜਾਂਦਾ ਫਿਰ ਉਹ ਤੈਨੂੰ ਫੋਨ ਕਰਦੇ ਰਹਿੰਦੇ ਆ।
ਕਰੀ ਜਾਂਦੇ ਜੀ।
ਬਾਹਰ ਗਏ ਨੂੰ
ਬਸ।
2 ਮਿੰਟ, 2-2 ਮਿੰਟ ਬਾਅਦ ਫੋਨ, ਹੈ ਨਾ? ਫੋਨ, ਠੀਕ ਆ। ਹੋਰ ਕੋਈ ਚੀਜ਼? ਅੱਜ
ਬਸ ਟਾਈਮ ਦੇ ਦਿੰਦੇ ਜੀ, 10-15 ਮਿੰਟ 'ਚ ਘਰੇ ਆਣਾ ਜੀ।
ਠੀਕ ਆ। ਘਰ ਵਾਪਸੀ ਦਾ ਟਾਈਮ ਦਿੰਦੇ ਆ, ਘਰ ਵਾਪਸੀ ਦਾ ਸਮਾਂ ਤੈਅ ਕਰਦੇ ਆ, ਹਨਾ?
ਹਾਂਜੀ। ਹਾਂਜੀ।
ਤੈਅ ਕਰਦੇ ਨੇ। ਹੋਰ ਆ ਤਾਂ ਹੀ ਮੈਂ ਤੁਹਾਡੇ ਬੋਰਡ ਤੇ ਲਿਖੀ ਜਾਂਦਾ ਹੁਣ ਇਹ ਚੀਜ਼ਾਂ, ਤਾਂ ਕਿ ਸਾਰੇ ਸਮਝ ਆ ਜਾਵੇ। ਹਾਂਜੀ ਬੋਲੋ।
ਬਸ ਇੰਨੀ ਹੈ।
ਇਹੀ ਆ। ਹੁਣ ਮੈਂ ਇੱਕ ਇੱਕ ਗੱਲ ਕਰਕੇ ਤੁਹਾਨੂੰ ਸਵਾਲ ਪੁੱਛੂੰਗਾ ਜਿਹੜੀਆਂ ਚੀਜ਼ਾਂ ਲਿਖੀਆਂ। ਮੇਰੀ ਤੁਹਾਨੂੰ ਇੱਕੋ ਰਿਕੁਐਸਟ ਹੈ, ਜਿੰਨੇ ਵੀ ਬੱਚੇ ਬੈਠੇ ਆ, ਵੀ ਜਵਾਬ ਹੈ ਜਿਹੜਾ ਹਰ ਇੱਕ ਚੀਜ਼ ਨੂੰ ਪਿੱਛੇ ਛੱਡ ਕੇ ਇਮਾਨਦਾਰੀ ਨਾਲ ਦੇਣਾ, ਠੀਕ ਆ? ਅੱਛਾ ਜਵਾਬ ਨਹੀਂ ਦੇਣਾ, ਸਿਰਫ ਸੱਚਾ ਜਵਾਬ ਦੇਣਾ, ਠੀਕ? ਨੰਬਰ 1, ਬਾਹਰ ਨਹੀਂ ਜਾਣਾ ਕਿਉਂ ਰੋਕਦੇ?
ਨਸ਼ਾ ਕਰਦੇ ਜੀ।
ਹਾਂ ਬਿਲ ਤੂੰ ਦੱਸ, ਤੇਰੇ ਮੂੰਹੋਂ ਸੁਣ ਲੈਂਦੇ।
ਵੀ ਨਸ਼ਾ ਨਾ ਕਰ ਲਈ ਬਾਹਰ ਜਾ ਕੇ।
ਬਾਹਰ ਜਾਏਗਾ, ਕਿਸੇ ਪੁਰਾਣੇ ਸਾਥੀ ਨੂੰ ਮਿਲੇਗਾ ਜਾਂ ਕੋਈ ਤੈਨੂੰ ਆਪਣੇ ਆਪ ਮਿਲੂਗਾ, ਦੁਬਾਰਾ ਤੋਂ ਇਹੋ ਜਿਹਾ ਮਾਹੌਲ ਹੋ ਸਕਦਾ, ਦੁਬਾਰਾ ਤੋਂ ਨਸ਼ਾ ਕਰ ਸਕਦਾ, ਇਹੀ ਕਾਰਨ ਕਰਕੇ ਰੋਕਦੇ ਆ। ਅੱਛਾ, ਕਿਉਂ ਰੋਕਦੇ ਆ? ਪਹਿਲਾਂ ਬਾਹਰ ਜਾਂਦਾ ਸੀ, ਰੋਕਿਆ ਨਹੀਂ ਹੋਣਾ, ਹੁਣ ਕਿਉਂ ਰੋਕਦੇ ਆ? ਉਹਨਾਂ ਦੀ ਭਾਵਨਾ ਕੀ ਹੈ ਪਿੱਛੇ? ਹਾਂਜੀ ਹਾਂਜੀ, ਸੁਸਾਇਟੀ ਗਲਤ ਹੋ ਗਈ। ਭਾਵਨਾ ਕੀ ਆ? ਡਰ। ਭਾਵਨਾ ਕੀ ਆ? ਡਰ। ਕੀ ਆ ਗਿਆ ਜੀ? ਡਰ। ਇਹ ਉਹਨਾਂ ਦੀ ਭਾਵਨਾ, ਡਰਦੇ ਆ ਬਾਹਰ ਜਾਊਗਾ ਨਸ਼ਾ ਕਰੂ। ਦੂਜਾ, ਮੁੰਡਿਆਂ ਨੂੰ ਨਹੀਂ ਮਿਲਣਾ ਨਸ਼ੇ ਵਾਲਿਆਂ ਨੂੰ, ਕਿਉਂ ਰੋਕਦੇ ਆ?
ਗਲਤ ਕੰਮ ਨਾ ਕਰਦੇ ਜੀ ਨਾਲ ਉਹਨਾਂ ਨਾਲ ਰਹਿ ਕੇ।
ਮਤਲਬ ਇਹ ਹੈ ਵੀ ਜਦ ਪੁਰਾਣੇ ਸਾਥੀਆਂ 'ਚ ਮਿਲਦੇ ਆ, ਨਸ਼ੇ ਵਾਲਿਆਂ ਨਾਲ ਮਿਲਦੇ ਆ, ਮਾਹੌਲ ਬਹੁਤ ਛੇਤੀ ਤਿਆਰ ਹੋ ਜਾਂਦਾ।
ਮਾਹੌਲ ਤਿਆਰ ਹੋ ਗਿਆ, ਐਕਸ਼ਨ ਤੇ ਰਿਐਕਸ਼ਨ ਬਹੁਤ ਛੇਤੀ ਹੋ ਜਾਂਦਾ, ਜਿਹਦੇ ਕਰਕੇ ਫਿਰ ਕਿਆ ਹੋ ਜਾਂਦਾ? ਹਾਂਜੀ, ਨਸ਼ਾ ਤਿਆਰ ਹੋ ਜਾਂਦਾ। ਹੁਣ ਦੂਜਾ ਕਾਰਨ ਹੈ, ਇਹਦੇ ਪਿੱਛੇ ਕਿਉਂ ਰੋਕਦੇ ਆ? ਭਾਵਨਾ ਕੀ ਆ? ਹਾਂਜੀ, ਡਰ। ਇਹ ਭਾਵਨਾ ਕੀ ਆ? ਡਰ। ਇਹ ਡਰ ਤੋਂ ਬਾਅਦ ਇੱਛਾ ਪਰ ਵੀ ਜਾਣਾ ਆਪਾਂ ਨੇ। ਕਿਹਦੇ ਪਰ ਵੀ ਜਾਣਾ? ਇੱਛਾ ਪਰ। ਚਲੋ, ਇਹ ਵੀ ਡਰ ਆ। ਹੁਣ ਆ ਜਾਓ 3 ਨੰਬਰ, ਫੋਨ ਤੇ ਵੀ ਸੰਪਰਕ ਨਹੀਂ ਕਰਨਾ, ਫੋਨ ਤੇ ਗੱਲ ਨਹੀਂ ਕਰਨੀ ਕਿਸੇ ਨਾਲ ਵੀ। ਕਾਰਨ?
ਕਾਰਨ ਜੀ, ਜੇ ਫੋਨ ਤੇ ਗੱਲ ਕਰੂੰਗੇ ਜੀ, ਫਿਰ ਵੀ ਉਹਨਾਂ ਦੇ ਨੰਬਰ ਦਿਮਾਗ ਦੇ ਵਿੱਚ ਆ ਜਾਣੇ ਜੀ ਉਹਨਾਂ।
ਹਾਂ, ਫੋਨ ਇੱਕ ਐਸੀ ਚੀਜ਼ ਆ ਜਿਹੜੀ ਬਹੁਤ ਛੇਤੀ ਤੁਹਾਨੂੰ ਦੁਨੀਆ ਨਾਲ ਜੋੜ ਦਿੰਦੀ ਹੈ ਇੱਕਦਮ। ਫਿਰ ਪੁਰਾਣੇ ਲੋਕ, ਉਹੀ ਸਾਥੀ, ਜਾਂ ਤਾਂ ਤੁਸੀਂ ਉਹਨਾਂ ਨਾਲ ਸੰਪਰਕ ਵਿੱਚ ਚਲੇ ਜਾਂਦੇ ਹੋ ਜਾਂ ਉਹ ਤੁਹਾਡੇ ਨਾਲ ਕੋਈ ਨਾ ਕੋਈ ਸੰਪਰਕ ਕਰ। ਭਾਵੇਂ ਤੁਹਾਨੂੰ ਕੋਈ ਸਿਮ ਵੀ ਨਾ ਦਿੱਤਾ ਵਾ ਹੋਵੇ, ਤੁਹਾਡੇ ਫੋਨ ਦੇ ਵਿੱਚ ਜੇ ਨੈੱਟ ਵੀ ਚੱਲਦਾ ਨਾ, ਤਾਂ ਤੁਹਾਡੇ ਕੋਲ ਬਹੁਤ ਕੁਛ ਆ। ਮੈਸੇਂਜਰ ਹੋਏ, ਇੰਸਟਾਗ੍ਰਾਮ ਹੋਏ, WhatsApp ਹੋਏ, ਗੂਗਲ ਐਪ ਹੋਏ, ਫਲਾਣਾ ਹੋਏ, ਢਮਕਾਣਾ ਹੋਏ, ਟਿੰਡਰ ਹੋਏ, ਫਲਾਣਾ ਹੋਏ, ਪਤਾ ਨਹੀਂ ਕਿਹੜੀਆਂ ਕਿਹੜੀਆਂ ਐਪਾਂ ਨੇ। ਸਹੀ ਗੱਲ ਦਾ? ਅੱਛਾ, ਉਹ ਕਿਉਂ ਰੋਕਦੇ ਫੋਨ? ਕਾਰਨ, ਭਾਵਨਾ ਕੀ ਆ? ਹਾਂਜੀ, ਡਰ। ਚਲੋ ਚੌਥੇ ਪਰ ਆ ਜਾਓ। ਜਿੱਥੇ ਜਾਣਾ ਨਾਲ ਹੋਵੇਗਾ ਕੋਈ ਨਾ ਕੋਈ, ਉਹਦਾ ਕਾਰਨ
ਕੋਈ ਮਿਲੇ ਨਾ ਜੀ ਫੇਰ ਅਸੀਂ।
ਵੀ ਜੇ ਬਾਹਰ ਜਾਣ ਤੋਂ ਨਹੀਂ ਹਟਦਾ, ਜਿੱਦ ਕਰਦਾ, ਚੱਲ ਮੰਮੀ ਨਾਲ ਹੋਊਗੀ ਜਾਂ ਸਿਸਟਰ ਨਾਲ ਹੋਊਗਾ, ਨਾਲ ਹੋਊਗੀ ਸਿਸਟਰ ਜਾਂ ਭਾਈ ਨਾਲ ਹੋਊਗਾ, ਕੋਈ ਵੀ ਇੱਕ ਗਾਰਡੀਅਨ ਨਾਲ ਹੋਊਗਾ। ਕਿਉਂ? ਉਹ ਕਿਉਂ ਆਪਣਾ ਕੰਮ ਛੱਡ ਕੇ ਨਾਲ ਨਾ ਜਾਊਗਾ ਪਰਛਾਵਾਂ ਬਣ ਕੇ? ਉਹ ਕਿਉਂ ਨਾਲ ਨਾਲ ਮਗਰ ਮਗਰ ਜਾਊਗਾ?
ਡਰ ਹੀ ਹੈ ਜੀ ਉਹਨਾਂ ਨੂੰ ਵੀ।
ਹੈਂ ਜੀ, ਕੀ ਆ? ਡਰ ਆ। ਕੀ ਆ? ਡਰ ਆ। ਕਿਹੜੀ ਚੀਜ਼ ਦਾ?
ਕੋਈ ਮਿਲ ਨਾ ਜਾਏ ਜੀ।
ਵੀ ਜੇ ਨਹੀਂ ਹਟਦਾ ਬਾਹਰ ਜਾਣ ਤੋਂ ਤਾਂ ਨਾਲ ਲੈ ਕੇ ਚੱਲਦੇ ਆ, ਘੱਟੋ ਘੱਟ ਅਸੀਂ ਕਿਸੇ ਨੂੰ ਮਿਲਣ ਤੋਂ ਤਾਂ ਰੋਕ ਲੂੰਗੇ। ਤਰੀਕਾ ਉਹਨਾਂ ਦਾ, ਰੋਕ ਤਾਂ ਨਹੀਂ ਪਾਉਂਦੇ ਉਹ। ਚਲੋ ਉਹ ਤਾਂ ਇਸ਼ਾਰੇ ਨਾਲ ਹੋ ਜਾਂਦਾ, ਰਸਤੇ 'ਚ ਸਿੱਟ ਜਾਂਦੇ, ਅਸੀਂ ਜਾਂਦੇ ਜਾਂਦੇ ਚੱਕ ਲੈਂਦੇ ਕਈ ਵਾਰ ਤਾਂ। ਬੋਲੋ, ਠੀਕ ਹੈ ਗੱਲ ਗਲਤ ਆ? ਹੱਥ ਮਿਲਾਉਣ ਦੀ ਵੀ ਲੋੜ ਨਹੀਂ, ਵੈਸੇ ਤਾਂ ਹੱਥ ਮਿਲਾਉਣ ਲੱਗੇ ਵੀ ਫੜਾ ਜਾਂਦਾ ਬੰਦਾ, ਉਹ ਵੈਸੇ ਹੀ ਇਸ਼ਾਰਾ ਦੇ ਕੇ ਸਿੱਟ ਜਾਂਦਾ। ਜਾਂਦੇ ਜਾਂਦੇ ਜਦ ਰੁਕ ਜਾਣਾ ਵੀ ਚੱਪਲ 'ਚ ਫਸ ਗਿਆ ਕੁਛ, ਜੁੱਤੀ 'ਚ ਫਸ ਗਿਆ ਕੁਛ, ਜਾਂ ਗਿੱਟੇ ਨੂੰ ਹੋ ਗਿਆ ਕੁਛ, ਇੱਕਦਮ ਥੱਲੇ ਹੱਥ ਮਾਰਨਾ, ਚੱਕ ਕੇ ਮੱਲਕ ਦੇ ਕੇ ਜੇਬ 'ਚ ਪਾ ਲੈਣਾ। ਘਰਦਿਆਂ ਨੂੰ ਐ ਲੱਗਣਾ ਪਤਾ ਨਹੀਂ ਪੈਰ ਝਾੜਿਆ, ਪਤਾ ਨਹੀਂ ਮੂਹਰੀ ਝਾੜੀ ਆ, ਪਤਾ ਨਹੀਂ ਜੁੱਤੀ ਝਾੜੀ ਆ। ਬੋਲੋ, ਸੱਚ ਆ ਗੱਲ ਗਲਤ ਆ? ਹਾਂਜੀ, ਉਹ ਤਾਂ ਕਹਿੰਦੇ ਵੀ ਅਸੀਂ ਨਾਲ ਨਹੀਂ ਜਾਵਾਂਗੇ, ਡਰ ਆ। ਠੀਕ, ਅੱਗੇ ਬਾਹਰ ਗਏ ਨੂੰ 2-2 ਮਿੰਟ ਬਾਅਦ ਫੋਨ ਕਰਦੇ ਆ। ਕਾਰਨ ਹਾਂਜੀ, ਡਰ ਆ। 2-2 ਮਿੰਟ ਬਾਅਦ ਫੋਨ ਕਰਨ ਦਾ ਮਤਲਬ ਆਵਾਜ਼ ਤੋਂ ਅੰਦਾਜ਼ਾ ਲਾਉਂਦੇ ਆ ਵੀ ਠੀਕ ਹੀ ਆ। ਅਗਲਾ ਕਾਰਨ ਜਿਹੜਾ ਕਹਿੰਦਾ ਵੀ ਇੰਨਾ ਟਾਈਮ ਦੇਤਾ, ਇੰਨੇ ਟਾਈਮ 'ਚ ਮੁੜਿਆ ਹੀ, ਮਤਲਬ ਕਿਹੜਾ ਟਾਈਮ ਆ ਉਹ? ਜਿਹੜਾ ਤੁਹਾਡੀ ਲੋਕਲ ਮਾਰਕੀਟ ਵਾਲਾ ਟਾਈਮ ਆ। ਜੇ ਉਸ ਤੋਂ ਵੱਧ ਟਾਈਮ ਲੱਗਦਾ, ਮਤਲਬ ਵੀ ਕਿਸੇ ਹੋਰ ਪਾਸੇ ਲੰਘ ਗਿਆ, ਨਸ਼ਾ ਖਰੀਦਣ, ਨਸ਼ੇ ਵਾਲਿਆਂ ਨੂੰ ਮਿਲਣ ਜਾਂ ਹੋਰ ਲੱਲਾ ਭੱਬਾ ਵਟਐਵਰ ਜੋ ਵੀ ਹੈਗਾ, ਉੱਥੇ ਚਲਾ ਗਿਆ। ਹੁਣ ਇਹ ਦੋ ਕਾਰਨ ਆ ਤੇਰੇ, ਘਰ ਵਾਪਸੀ ਦਾ ਸਮਾਂ ਤੇ ਬਾਹਰ ਗਏ ਨੂੰ ਫੋਨ। ਇਹਨਾਂ ਦੀ ਭਾਵਨਾ ਕੀ ਆ? ਹਾਂਜੀ, ਡਰ ਆ। ਠੀਕ ਆ। ਇਹ ਡਰ ਨੂੰ ਪੁਗਾਉਣ ਵਾਸਤੇ ਤੁਹਾਡਾ ਪਰਿਵਾਰ, ਥੋੜਾ ਸੱਚ ਬੋਲ ਦਵਾਂ ਹੈਂ, ਜੇ ਗੁੱਸਾ ਨਾ ਕਰੋ, ਬੁਰਾ ਵੀ ਨਾ ਮੰਨ ਲਿਓ, ਇਹ ਡਰ ਦੇ ਚੱਕਰ ਦੇ ਵਿੱਚ ਤੁਹਾਡਾ ਪਰਿਵਾਰ ਤੁਹਾਤੋਂ ਛਿੱਤਰ ਵੀ ਖਾਂਦਾ, ਤੁਹਾਤੋਂ ਮੰਦਾ ਹੀ ਚੰਗਾ ਬਚਨ ਵੀ ਸੁਣਦਾ, ਗੰਦੇ ਮੰਦੇ ਇਨਸਲਟਿੰਗ ਬੋਲ ਵੀ ਤੁਹਾਡੇ ਬਰਦਾਸ਼ਤ ਕਰਦਾ, ਤੁਹਾਤੋਂ ਦੁਰਪਰਾ ਵੀ ਕਰਵਾਉਂਦਾ, ਤੁਹਾਤੋਂ ਬੇਇੱਜ਼ਤੀ ਵੀ ਕਰਵਾਉਂਦਾ। ਕਈ ਜਗ੍ਹਾ ਤਾਂ ਤੁਹਾਤੋਂ ਮਾਰ ਮੂਰ ਵੀ ਖਾ ਲੈਂਦੇ ਆ, ਘਰ ਦੇ ਮਾਰ ਦਿੰਦੇ ਆ, ਧੱਕਾ ਧੁੱਕਾ ਮਾਰ ਦਿੰਦੇ ਆ, ਕਈ ਤਾਂ ਸੂਰਮੇ ਹੱਥ ਵੀ ਚੱਕ ਦਿੰਦੇ ਆ। ਮੈਂ ਤਾਂ ਹੀ ਇਜਾਜ਼ਤ ਲਿੱਤੀ ਹੈ ਤੁਹਾਤੋਂ ਪਹਿਲਾਂ ਵੀ ਗੁੱਸਾ ਨਾ ਕਰ ਜਿਓ ਭਾਈ, ਕਿਉਂਕਿ ਮੈਂ ਹੁਣ ਸੱਚ ਬੋਲਣਾ, ਸੱਚ ਕੌੜਾ ਬਹੁਤ ਆ, ਤਾਂ ਹੀ ਇਜਾਜ਼ਤ ਲੈ ਕੇ ਗੱਲ ਕਰ ਰਿਹਾ। ਬੋਲੋ, ਸਹੀ ਹੈ ਗੱਲ ਗਲਤ ਆ? ਹਾਂਜੀ, ਸਹੀ ਆ। ਇਹ ਜਿਹੜਾ ਉਹਨਾਂ ਦਾ ਡਰ ਹੈ, ਇਹ ਉਹਨਾਂ ਨੂੰ ਛਿੱਤਰ ਵੀ ਪਵਾਉਂਦਾ, ਇਹ ਉਹਨਾਂ ਨੂੰ ਮਾੜਾ ਵੀ ਬਣਾਉਂਦਾ, ਤੇ ਤੁਸੀਂ ਉਹਨਾਂ ਨੂੰ ਦੁਸ਼ਮਣ ਵੀ ਸਮਝਦੇ ਹੋ, ਨਫ਼ਰਤ ਕਰਨ ਲੱਗ ਜਾਂਦੇ ਹੋ, ਸ਼ਰੀਕ ਬਣ ਜਾਂਦੇ ਹੋ, ਵੈਰ ਵਿਰੋਧ ਪੈ ਜਾਂਦਾ, ਇੱਜ਼ਤ ਤੋਂ ਬੇਇੱਜ਼ਤੀ ਤੇ ਆ ਜਾਂਦੇ ਆ, ਧੱਕਾ ਕਰਦੇ ਹੋ, ਗੰਦ ਮੰਦ ਬੋਲਦੇ ਹੋ, ਮਾੜਾ ਚੰਗਾ ਬੋਲਦੇ ਹੋ, ਬਹੁਤਾ ਜ਼ਿਆਦਾ, ਬਹੁਤਾ ਜ਼ਿਆਦਾ, ਬਹੁਤ ਜ਼ਿਆਦਾ ਲੋੜ ਨਹੀਂ, ਧੱਕੇ ਮਾਰਦੇ ਹੋ। ਠੀਕ ਆ। ਇਹ ਆ ਗਿਆ ਡਰ, ਇਹ ਆ ਗਿਆ ਸਾਰਾ ਕੁਝ। ਪੈਰੀਂ ਹੱਥ ਲਾਉਂਦੇ ਹੁੰਦੇ ਘਰ ਦੇ, ਹੱਥ ਜੋੜਦੇ ਹੁੰਦੇ ਕਿ ਨਹੀਂ ਜੋੜਦੇ ਹੁੰਦੇ? ਮਿੰਨਤ ਕਰਦੇ ਕਿ ਨਹੀਂ ਕਰਦੇ? ਹਾਂਜੀ, ਮਿੰਨਤ ਵੀ ਕਰਦੇ ਆ, ਹੱਥ ਵੀ ਜੋੜਦੇ ਆ, ਪੈਰੀਂ ਹੱਥ ਵੀ ਲਾਉਂਦੇ ਆ। ਕੋਈ ਚੁੰਨੀ ਪੈਰਾਂ 'ਚ ਰੱਖਣ ਲੱਗਿਆ ਹੋਇਆ, ਕੋਈ ਪੱਗ ਰੱਖਿਆ ਹੋਇਆ ਪੈਰਾਂ 'ਚ ਰੱਖਣ, ਕੋਈ ਹੋਰ ਵਾਸਤੇ ਪਾਉਣ ਲੱਗਿਆ, ਕੋਈ ਸੌਹਾਂ ਖਿਲਾਉਂਦਾ, ਕੋਈ ਵਾਅਦੇ ਲੈਂਦਾ, ਕੋਈ ਨੇਮ ਚੁਕਾਉਂਦਾ, ਕੋਈ ਧਾਗੇ, ਤਬੀਤ, ਪਾਠ, ਪੂਜਾ, ਡਾਕਟਰ, ਹਸਪਤਾਲ, ਸੈਂਟਰ, ਮਿੰਨਤਾਂ, ਕਦੇ ਕੋਈ, ਕਦੇ ਕੋਈ, ਕਦੇ ਕੋਈ ਲੱਗਿਆ ਹੋਇਆ ਪਰਿਵਾਰ ਤਾਂ। ਪਰਿਵਾਰ ਤਾਂ ਕੋਈ ਕਸਰ ਨਹੀਂ ਛੱਡਣ ਲੱਗਿਆ ਹੋਇਆ। ਉਹ ਤਾਂ ਜੇ ਮੈਂ ਤਾਂ ਇੱਥੇ ਤੱਕ ਵੀ ਜਾਣਦਾ, ਮੈਂ ਪਰਿਵਾਰਾਂ ਨੂੰ ਦੇਖਦਾ ਵੀ ਜੇ ਉਹ ਆਪਣੇ ਆਪ ਨੂੰ ਵੀ ਵੇਚਣ ਲਈ ਕੋਈ ਕਹਿ ਦੇਵੇ ਵੀ ਤੂੰ ਆਪਣੇ ਆਪ ਨੂੰ ਵੇਚ ਦੇ ਤੇ ਤੇਰੇ ਮੁੰਡੇ ਦੀ ਜ਼ਿੰਦਗੀ ਵਧੀਆ ਹੋ ਜੂ, ਮੇਰੇ ਖਿਆਲ 'ਚ ਪਰਿਵਾਰ ਤਾਂ ਇੱਥੇ ਤੱਕ ਵੀ ਤਿਆਰ ਹੋ ਜਾਂਦਾ।
ਵੀ ਵੇਚ ਦਿਓ ਯਾਰ, ਇਹ ਸੁਖੀ ਹੋ ਜਾਵੇ ਬਸ। ਆਪਾਂ ਥੋੜ੍ਹੇ ਜਿਹੇ ਗੁੱਸਾ ਨਾ ਕਰਿਓ, ਆਪਾਂ ਥੋੜ੍ਹੇ ਜਿਹੇ ਬੇਈਮਾਨ ਜ਼ਿਆਦਾ ਨਸ਼ਾ ਕਰਨੇ ਵਾਲੇ ਆ ਜਿਹੜੇ, ਆਪਾਂ ਕੀ ਆ, ਬੇਈਮਾਨ ਜ਼ਿਆਦਾ, ਖਾਸੇ ਜ਼ਿਆਦਾ। ਜੇ ਥੋੜ੍ਹਾ ਜਿਹਾ ਇੱਕ ਸਟੈਪ ਹੋਰ ਪੱਟ ਕੇ ਸੱਚ ਬੋਲ ਦਵਾਂ, ਜੇ ਗੁੱਸਾ ਨਾ ਕਰੋ, ਵੀ ਅਸੀਂ ਸਕੇ ਹੈ ਹੀ ਨਹੀਂ ਕਿਸੇ ਦੇ, ਆਪਣੇ ਆਪ ਦੇ ਵੀ ਨਹੀਂ ਹੈਗੇ। ਹੁਣ ਤੁਸੀਂ ਮੈਨੂੰ ਸੁਣ ਰਹੇ ਹੋ ਧਿਆਨ ਨਾਲ, ਮੈਂ ਦੇਖਿਆ, ਮੈਂ ਤਾਂ ਇਹ ਕਿਹਾ ਤੁਹਾਨੂੰ, ਸੱਚ ਵੀ ਹੋਰ ਬੋਲ ਦਿੰਦਾ। ਹੁਣ ਸੁਣਦੇ ਤਾਂ ਹੈਗੇ, ਸੁਣ ਲੈਣਗੇ ਸਹੁਰੇ, ਨਹੀਂ ਤਾਂ ਗਲ ਪੈ ਜਾਂਦੇ ਬਹੁਤ ਛੇਤੀ। ਯਾਨੀ ਸਕੇ ਤਾਂ ਅਸੀਂ ਆਪਣੇ ਆਪ ਦੇ ਵੀ ਹੈ ਨਹੀਂ। ਜੇ ਅਸੀਂ ਕਿਸੇ ਦੂਜੇ ਦੀ ਬੇਇੱਜ਼ਤੀ ਕਰਦੇ ਹਾਂ, ਪਰਿਵਾਰ ਦੇ ਵਿੱਚੋਂ ਵੱਧ ਘੱਟ ਬੋਲਦੇ ਹਾਂ, ਇੱਜ਼ਤ ਤਾਂ ਅਸੀਂ ਆਪਣੇ ਆਪ ਨੂੰ ਵੀ ਨਹੀਂ ਦਵਾ ਸਕੇ ਹੁਣ ਤੱਕ। ਆਪਣੀ ਕਿਹੜੀ ਇੱਜ਼ਤ ਕਰਾ ਲਈ ਅਸੀਂ? ਬੋਲੋ, ਸਹੀ ਗੱਲ ਗਲਤ ਹੈ? ਹਾਂਜੀ, ਇੱਜ਼ਤ ਤਾਂ ਅਸੀਂ ਆਪਣੇ ਆਪ ਦੀ ਵੀ ਨਹੀਂ ਕਰਾਈ ਬਾਊ। ਹਾਏ ਓਏ ਰੱਬਾ, ਦੱਸੋ ਕਿੱਧਰ ਜਾਵੇ। ਚਲੋ ਹੁਣ ਆਈਏ ਆਪਾਂ ਇਹ ਡਰ। ਹੁਣ ਡਰ ਤੇ ਮੈਂ ਇੱਕ ਗੱਲ ਬੋਲੀ ਤੀ ਕਿ ਇੱਛਾ ਪਰ ਜਾਉਂਗੇ ਆਪਾਂ। ਕਿਹਦੇ ਪਰ ਜਾਉਂਗੇ? ਇੱਛਾ। ਇਹ ਡਰ ਦੇ ਨਾਲ ਨਾਲ ਇੱਕ ਇੱਛਾ ਵੀ ਹੈ ਪਰਿਵਾਰ ਦੀ। ਕੀ ਹੈ ਨਾਲ? ਇੱਛਾ। ਅੱਛਾ, ਉਹ ਕੀ ਹੈ?
ਕੁਛ ਬਣ ਜੇ ਜੀ।
ਹੈ ਜੀ, ਇੱਛਾ ਕੀ ਹੈ? ਹਾਂ, ਉਹਨਾਂ ਦੀ ਇੱਕੋ ਇੱਛਾ ਇਹਦੇ ਬਦਲੇ। ਉਹ ਇੱਛਾ ਕੀ ਹੈ? ਤੁਹਾਡਾ ਭਲਾ। ਨਸ਼ਾ ਛੁੱਟ ਜਵੇ, ਚੰਗਾ ਕਿ ਮਾੜਾ? ਘਰ ਵਸ ਜਵੇ, ਜ਼ਿੰਦਗੀ ਵਸ ਜਵੇ, ਕੋਈ ਕਿੱਤੇ ਲੱਗ ਜਵੇ, ਕੋਈ ਸਮਾਜ ਦੇ ਵਿੱਚ ਕਿਸੇ ਕਤਾਰ 'ਚ ਆ ਕੇ ਖੜ੍ਹ ਜਵੇ, ਚਾਰ ਬੰਦੇ ਇੱਜ਼ਤ ਕਰਨ, ਚਾਰ ਬੰਦੇ ਖੁਸ਼ ਹੋਣ, ਪਿਆਰ ਕਰਨ, ਅੱਗੇ ਵਿਆਹ ਹੋ ਜਵੇ, ਪਰਿਵਾਰ ਆ ਜਾਵੇ, ਬੱਚੇ ਹੋ ਜਾਣ, ਤਰੀਕੇ 'ਚ ਜ਼ਿੰਦਗੀ ਪੈ ਜਾਵੇ, ਸਮਾਜਿਕ ਹੋ ਜਾਵੇ, ਸੋਹਣਾ ਹੋਵੇ, ਪਿੱਠ ਪਿੱਛੇ ਨਾ ਕੋਈ ਬੋਲੇ, ਤੰਦਰੁਸਤ ਹੋਵੇ। ਮੈਨੂੰ ਦੱਸੋ, ਇਹ ਇੱਛਾਵਾਂ ਹੈ ਜਿਹੜੀਆਂ, ਜਾਂ ਇਹ ਇੱਕੋ ਇੱਛਾ ਹੈ, ਇਹ ਤੁਹਾਡੇ ਵਾਸਤੇ ਚੰਗੀ ਹੈ ਕਿ ਮਾੜੀ ਹੈ? ਹਾਂਜੀ, ਚੰਗੀ ਹੈ। ਤੇ ਜਿਹੜਾ ਬੰਦਾ ਤੁਹਾਡੇ ਲਈ ਇਹ ਇੱਛਾ ਰੱਖਦਾ, ਉਹ ਚੰਗਾ ਕਿ ਮਾੜਾ? ਹਾਂਜੀ, ਵਾਕਈ ਚੰਗਾ। ਕੌਣ ਕੌਣ ਸਹਿਮਤ? ਹੱਥ ਖੜ੍ਹਾ ਕਰੇ ਤਾਂ, ਜਿਹੜਾ ਤੁਹਾਡੇ ਵਾਸਤੇ ਇਹੀ ਜਿਹੀ ਇੱਛਾ ਰੱਖਦਾ ਹੈ ਵੀ ਉਹ ਬੰਦਾ ਚੰਗਾ ਕਿ ਮਾੜਾ? ਹੁਣ ਕਈਆਂ ਦੇ ਹੱਥ ਨਹੀਂ ਖੜ੍ਹੇ ਹੁੰਦੇ। ਔਖੇ ਆ, ਬਹੁਤ ਔਖਾ ਨਾ ਸੱਚ ਨੂੰ ਸਵੀਕਾਰ ਕਰਨਾ, ਔਖਾ ਨਾ? ਹੈਂ, ਬਹੁਤ ਔਖਾ। ਅਸੀਂ ਬਹੁਤ ਖੁਦਗਰਜ਼ ਹੋ ਗਏ, ਬਹੁਤ ਖੁਦਗਰਜ਼। ਸੱਚ ਅੱਖਾਂ ਦੇ ਸਾਹਮਣੇ ਆ, ਮੱਤ ਵਿੱਚ ਵੀ ਆਉਂਦਾ ਵੀ ਸੱਚ ਇਹ ਆ, ਪਰ ਸਵੀਕਾਰ ਕਰਨ ਨੂੰ ਮਨ ਨਹੀਂ ਕਰਦਾ। ਬੇਈਮਾਨ ਬਹੁਤ ਆ, ਬਹੁਤ ਬੇਈਮਾਨ ਆ।
ਬਹੁਤ ਬੇਈਮਾਨ ਆ ਮਨ, ਜਿਹੜਾ ਤੁਹਾਡਾ ਭਲਾ ਚਾਹੁੰਦਾ, ਜਿਹੜਾ ਆਹ ਚੀਜ਼ਾਂ ਚਾਹੁੰਦਾ ਜਿਹੜੀਆਂ ਆਪਾਂ ਗੱਲ ਕਰਕੇ ਹਟੇ ਹਾਂ, ਉਹ ਤਾਂ ਠੀਕ ਹੈ ਬੰਦਾ, ਉਹ ਗਲਤ ਨਹੀਂ ਹੈਗਾ। ਅੱਜ ਨਹੀਂ ਤਾਂ ਕੱਲ੍ਹ ਇਹ ਸੱਚ ਸਵੀਕਾਰ ਕਰਨਾ ਹੀ ਪਊਗਾ। ਹੁਣ ਤੁਹਾਡੇ ਸਾਰਿਆਂ ਦੇ ਹੱਥ ਖੜੇ, ਇੱਕ ਬੰਦੇ ਦਾ ਹੱਥ ਥੱਲੇ, ਔਖਾ।
ਮੈਂ ਗੱਲੇ ਨਹੀਂ ਜੀ ਸਮਝਿਆ, ਮੇਰਾ ਦਿਮਾਗ ਹੋਰ ਪਾਸੇ ਲੱਗਿਆ ਹੋਇਆ।
ਅੱਛਾ, ਕਨੈਕਸ਼ਨ ਹੋਰ ਪਾਸੇ। ਚਲ ਮੈਂ ਤੁਹਾਨੂੰ ਦੁਬਾਰਾ ਬੋਲ ਦਿੰਦਾ, ਬਹਿ ਜਾ, ਤੇਰਾ ਕਨੈਕਸ਼ਨ ਹੋਰ ਪਾਸੇ ਲੱਗਿਆ ਹੋਇਆ। ਜਿਹੜਾ ਕੋਈ ਬੰਦਾ ਤੇਰੇ ਬਾਰੇ ਇਹ ਸੋਚਦਾ ਭਾਈ ਵੀ ਇਹ ਨਸ਼ਾ ਛੱਡ ਦੇਵੇ, ਆਪਣਾ ਘਰ-ਬਾਰ ਸਾਂਭੇ, ਆਪਣੀ ਜ਼ਿੰਦਗੀ ਸਾਂਭੇ, ਆਪਣੇ ਆਪ ਨੂੰ ਸਾਂਭੇ, ਆਪਣਾ ਘਰ-ਬਾਰ ਬਣਾਵੇ, ਕਿੱਤੇ ਲੱਗੇ, ਕੰਮ ਕਾਰ ਲੱਗੇ, ਇਹਦਾ ਵਿਆਹ ਹੋਵੇ, ਇਹਦੇ ਬੱਚੇ ਹੋਣ, ਇਹ ਬੱਚਿਆਂ ਨੂੰ ਪਾਲੇ, ਜ਼ਿੰਦਗੀ ਵਧੀਆ ਹੋਵੇ, ਚਾਰ ਬੰਦੇ ਮਿਲਣ, ਰਿਸ਼ਤੇਦਾਰ ਮਿਲਣ, ਇੱਜ਼ਤ ਕਰਨ, ਇਹ ਵੀ ਇੱਜ਼ਤ ਕਰੇ, ਰਾਜੀ ਖੁਸ਼ੀ ਵਧੀਆ ਪਰਿਵਾਰ ਵਧੇ ਫਲੇ, ਜਿਉਂਦਾ ਰਹੇ, ਆਪਣੀ ਉਮਰ ਪਾਵੇ, ਇਹੋ ਜਿਹਾ ਬੰਦਾ ਜਿਹੜਾ ਤੁਹਾਡੇ ਬਾਰੇ ਇਹ ਇੱਛਾ ਰੱਖਦਾ, ਉਹ ਤੁਹਾਡੇ ਲਈ ਚੰਗਾ ਬੰਦਾ ਕਿ ਮਾੜਾ ਬੰਦਾ? ਚੰਗਾ ਬੰਦਾ। ਜਿਹੜੇ ਬੰਦੇ ਤੁਹਾਡੇ ਲਈ ਇੱਛਾ ਰੱਖਦੇ ਆ ਉਹ ਚੰਗੇ ਆ। ਕੌਣ ਕੌਣ ਸਹਿਮਤ ਆ? ਹੁਣ ਦੁਬਾਰਾ ਹੱਥ ਖੜੇ ਕਰ ਲਓ। ਚੱਲ ਹੁਣ ਫਿਰ 100% ਹੋ ਗਿਆ ਹੁਣ ਤਾਂ। ਠੀਕ ਹੈ ਜੀ, ਬਸ ਇਹੀ ਸੀ।
ਮੈਂ ਪਹਿਲਾਂ ਸਮਝਿਆ ਨਹੀਂ ਜੀ ਗੱਲ।
ਆਹੋ ਚਲ ਕੋਈ ਨਹੀਂ, ਚੱਲ ਸ਼ੁਕਰ ਆ ਤਾਂ ਵੀ ਤੂੰ ਸੱਚ ਤਾਂ ਬੋਲਿਆ। ਮੈਨੂੰ ਤਾਂ ਰਿਪੀਟ ਕਰਨੇ 2 ਮਿੰਟ ਲੱਗੇ, ਪਰ ਫੈਕਟ ਤਾਂ ਕਲੀਅਰ ਹੋ ਗਿਆ। ਨਹੀਂ ਮੈਂ ਇਹੀ ਸੋਚੀ ਜਾਣਾ ਤਾਂ ਵੀ ਬੌਲਾ ਨਾ ਸ਼ੁਕਰ ਆ ਉਹ ਵਿਆਹ ਚੀਜ਼ ਨੂੰ ਵੀ ਸਮਝਿਆ ਉਹਨੇ। ਠੀਕ ਨਹੀਂ ਗੱਲ? ਇਹੀ ਆ ਭਾਈ, ਇਹ ਜਿਹੜਾ ਡਰ ਆ, ਇਹ ਡਰ ਤੁਹਾਨੂੰ ਖੋਣ ਦਾ, ਇਹ ਡਰ ਆ ਤੁਹਾਡੇ ਬਰਬਾਦ ਹੋਣ ਦਾ, ਇਹ ਡਰ ਆ ਤੁਹਾਡੇ ਖਤਮ ਹੋਣ ਦਾ, ਇਹ ਡਰ ਆ ਤੁਹਾਡੀ ਬਰਬਾਦੀ ਦਾ, ਤੇ ਇੱਛਾ ਤੁਹਾਡੇ ਭਲੇ ਦੀ। ਤਾਂ ਤੁਹਾਤੋਂ ਛਿੱਤਰ ਖਾਂਦੇ ਆ ਪਰਿਵਾਰ ਵਾਲੇ ਤੁਹਾਡੇ, ਤਾਂ ਤੁਹਾਤੋਂ ਮੰਦੇ ਚੰਗੇ ਬੋਲ ਸੁਣ ਕੇ ਵੀ ਤੁਹਾਡੇ ਲਈ ਅਰਦਾਸ ਕਰਨ ਵਾਸਤੇ ਖੜੇ ਹੁੰਦੇ ਆ, ਤੁਹਾਤੋਂ ਗਾਲਾਂ ਖਾ ਕੇ ਵੀ ਤੁਹਾਡੀ ਸੁੱਖ ਸੁੱਖਦੇ ਆ, ਤੁਹਾਤੋਂ ਧੱਕੇ ਖਾ ਕੇ ਵੀ ਤੁਹਾਡੇ ਵਾਸਤੇ ਰੋਟੀ ਪੱਕਦੀ ਆ, ਬਿਸਤਰਾ ਤਿਆਰ ਹੁੰਦਾ, ਕੱਪੜੇ ਖਰੀਦੇ ਜਾਂਦੇ ਆ, ਤੁਹਾਤੋਂ ਗਾਲਾਂ ਖਾ ਕੇ, ਤੁਹਾਤੋਂ ਬੇਇੱਜ਼ਤੀ ਕਰਵਾ ਕੇ ਵੀ। ਬਹੁਤੇ ਨਹੀਂ ਬੇਈਮਾਨ ਹੋਣਾ, ਸਮਝਣਾ, ਆਪਣੇ ਆਪ ਨੂੰ ਬਿਹਤਰ ਬਣਾਉਣਾ। ਠੀਕ ਆ? ਸੱਚ ਨੂੰ ਕੀ ਕਰਨਾ? ਸਵੀਕਾਰ ਕਰਨਾ ਹੈ। ਲਓ ਜੀ, ਰੋਕ ਟੋਕ ਕਰ ਦਿੰਦੀ ਹੈ ਭਾਈ। ਹੁਣ ਦੱਸ ਤੂੰ ਵੀ ਜਿਹੜਾ ਨਸ਼ਾ ਕਰਨ ਦਾ ਕਾਰਨ ਆ ਉਹ ਸਹੀ ਹੈ ਕਿ ਗਲਤ ਆ? ਗਲਤ ਆ ਨਾ? ਗਲਤ ਆ। ਚਲੋ ਸ਼ੁਕਰ ਆ, ਦਿਲੋਂ ਸਵੀਕਾਰ ਕੀਤਾ ਕਿ ਭਾਈ ਸਹੀ ਵੀ ਬਾਬੇ ਨੂੰ ਖੁਸ਼ ਕਰ ਦੇਵਾਂ?
ਨਹੀਂ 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 ਦਿਲੋਂ।
ਹੈਂ? ਵੀ ਬਾਬਾ ਕਿਤੇ ਕਹੇ ਵੀ ਮੈਂ 20-25 ਮਿੰਟ ਲਾਏ ਸਹੁਰਿਆ, ਤੇਰੇ ਤੇ ਮਾਸਾ ਫਰਕ ਨਹੀਂ ਪਿਆ।
ਨਹੀਂ ਨਹੀਂ, ਸਹੀ।
ਦਿਲੋਂ ਹੈ। ਰੋਕ ਟੋਕ ਚੰਗੀ ਆ ਪੁੱਤ, ਔਰ ਸ਼ੁਕਰ ਕਰ ਵੀ ਤੇਰੀ ਜ਼ਿੰਦਗੀ 'ਚ ਕੋਈ ਰੋਕ ਟੋਕ ਕਰਨੇ ਵਾਲਾ ਹੈਗਾ। ਇਹ ਭਾਗਾਂ ਨਾਲ ਆ। ਜਿਹੜੇ ਰੋਕ ਟੋਕ ਕਰਨੇ ਵਾਲੇ ਉਹਨਾਂ ਨੂੰ ਸਾਂਭੋ, ਜਿਨ੍ਹਾਂ ਕੋਲ ਹੈ ਨਹੀਂ ਉਹਨਾਂ ਨੂੰ ਪੁੱਛ ਕੇ ਦੇਖੋ।
ਐਵੇਂ ਨਾ ਬਹੁਤੇ ਖਲੀਫੇ ਸਮਝੋ ਸਹੁਰਿਓ ਆਪਣੇ ਆਪ ਨੂੰ। ਅਮਲੀ ਤੋਂ ਵੱਧ ਕੇ ਆਪਾਂ ਕੁਝ ਨਹੀਂ ਹੈਗੇ। ਬਾਕੀ ਜੋ ਕੁਝ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ, ਜੋ ਕੁਝ ਅਸੀਂ ਆਪਣੇ ਆਪ ਨੂੰ ਦਿਖਾਉਂਦੇ ਹਾਂ, ਉਹ ਕੇਵਲ ਤੇ ਕੇਵਲ ਇੱਕ ਛਲਾਵਾ, ਇੱਕ ਝੂਠ ਹੈ। ਅਸੀਂ ਅਮਲੀ ਤੋਂ ਬਿਨਾਂ ਹੋਰ ਕੁਝ ਵੀ ਹੈ ਨਹੀਂ। ਇਹ ਯਾਦ ਰੱਖਣਾ ਹਮੇਸ਼ਾ।